ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Home Bites by Neet ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਸਬਜ਼ੀ ਆਲੂ ਬੜੀਆਂ ਦੀ। ਸਭ ਤੋਂ ਪਹਿਲਾਂ ਇੱਥੇ ਆਪਾਂ ਸਰੋਂ ਦਾ ਤੇਲ ਲਿਆ। ਸਰੋਂ ਦੇ ਤੇਲ ਵਿੱਚ ਆਪਾਂ ਜੀਰਾ ਤੇ ਧਨੀਆ, ਸੁੱਕਾ ਧਨੀਆ ਪਾਵਾਂਗੇ। ਬੜੇ ਸਿੰਪਲ ਤਰੀਕੇ ਨਾਲ ਜੋ ਆਪਣੇ ਪੇਂਡੂ ਘਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸਬਜ਼ੀ ਬਣਦੀ ਹੈ, ਆਪਾਂ ਉਸ ਤਰੀਕੇ ਨਾਲ ਹੀ ਸਬਜ਼ੀ ਦੱਸਾਂਗੇ ਤੁਹਾਨੂੰ। ਜੀਰਾ ਤੇ ਧਨੀਆ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਇਹ ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਵੇਗਾ, ਇਸ ਦੇ ਵਿੱਚ ਆਪਾਂ ਟਮਾਟਰ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਨੂਣ, ਮਿਰਚ ਤੇ ਹਲਦੀ। ਕੋਈ ਵੀ ਹੋਰ ਗਰਮ ਮਸਾਲਾ ਆਪਾਂ ਇਸ ਦੇ ਵਿੱਚ ਐਡ ਨਹੀਂ ਕਰਾਂਗੇ। ਜਿੰਨਾ ਟਾਈਮ ਸਾਰਾ ਮਸਾਲਾ ਤੇਲ ਨਹੀਂ ਛੱਡ ਦਿੰਦਾ, ਓਨਾ ਟਾਈਮ ਆਪਾਂ ਇਸ ਨੂੰ ਭੁੰਨਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪੰਜ ਤੋਂ ਦਸ ਮਿੰਟ ਆਪਾਂ ਇਸ ਨੂੰ ਭੁੰਨਾਂਗੇ, ਫਿਰ ਇਹ ਚੰਗੀ ਤਰ੍ਹਾਂ ਆਪਣਾ ਜੋ ਮਸਾਲਾ ਪਾਇਆ ਆਪਾਂ ਉਹ ਚੰਗੀ ਤਰ੍ਹਾਂ ਭੁੱਜ ਜਾਵੇਗਾ। ਫਿਰ ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਆਲੂ ਤੇ ਬੜੀਆਂ। ਮਸਾਲਾ ਆਪਣਾ ਬਿਲਕੁਲ ਰੈਡੀ ਹੈ। ਹੁਣ ਆਪਾਂ ਐਡ ਕਰਾਂਗੇ ਵਿੱਚ ਆਲੂ। ਸੋਇਆ ਬੜੀਆਂ ਨੂੰ ਇੱਥੇ ਮੈਂ ਸੋਕ ਕਰਕੇ ਰੱਖਿਆ ਸੀਗਾ ਜੀ ਦਸ ਤੋਂ ਪੰਦਰਾਂ ਮਿੰਟ। ਸੋਕ ਕਰਕੇ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਦਿੱਤਾ ਹੈ। ਹੁਣ ਆਪਾਂ ਇੱਥੇ ਇਸ ਨੂੰ ਐਡ ਕਰਾਂਗੇ। ਗਰਮ ਪਾਣੀ ਦੇ ਵਿੱਚ ਮੈਂ ਸੋਕ ਕੀਤਾ ਸੀ। ਸੋਇਆਬੀਨ ਦੀਆਂ ਬੜੀਆਂ ਆਪਣੀ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੁੰਦੀਆਂ ਨੇ। ਇਸ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪ੍ਰੋਟੀਨ ਹੁੰਦਾ। ਜੋ ਵੀ ਭੈਣ ਭਰਾ ਜਿਨ੍ਹਾਂ ਦੇ ਘਰ ਵਿੱਚ ਨੋਨ ਵੈਜ ਨਹੀਂ ਬਣਦਾ, ਉਹ ਆਪਣੀ ਡੇਲੀ ਲਾਈਫ ਦੇ ਵਿੱਚ ਇਸ ਨੂੰ ਐਡ ਔਨ ਕਰ ਸਕਦੇ ਆ। ਲਓ ਜੀ, ਇੱਥੇ ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਦੋ ਕੱਪ ਪਾਣੀ ਦੇ।
ਦੋ ਕੱਪ ਪਾਣੀ ਦੇ ਪਾ ਕੇ ਆਪਾਂ ਇਸ ਦੀ ਵਿਸਲ ਆਪਣਾ ਢੱਕਣ ਬੰਦ ਕਰ ਦੇਵਾਂਗੇ ਤੇ ਇੱਥੇ ਇਸ ਨੂੰ ਆਪਾਂ ਤਿੰਨ ਤੋਂ ਚਾਰ ਸੀਟੀਆਂ ਲਗਵਾਵਾਂਗੇ। ਤਿੰਨ ਤੋਂ ਚਾਰ ਸੀਟੀਆਂ ਲੱਗ ਚੁੱਕੀਆਂ ਨੇ। ਹੁਣ ਆਪਾਂ ਇੱਕ ਵਾਰ ਇਸਦਾ ਢੱਕਣ ਖੋਲ੍ਹ ਕੇ ਕੁੱਕਰ ਦਾ ਆਪਾਂ ਚੈੱਕ ਕਰਾਂਗੇ ਆਲੂ ਤੇ ਬੜੀ ਨੂੰ ਚੰਗੀ ਤਰ੍ਹਾਂ ਬਣ ਚੁੱਕੀ ਹੈ। ਕਈ ਪਰਿਵਾਰ ਤਰੀ ਨੂੰ ਜ਼ਿਆਦਾ ਗਾੜ੍ਹੀ ਖਾਣਾ ਪਸੰਦ ਕਰਦੇ ਨੇ, ਕਈ ਪਰਿਵਾਰ ਤਰੀ ਨੂੰ ਇਸ ਤਰ੍ਹਾਂ ਜਿਵੇਂ ਮੈਂ ਬਣਾਈ ਇਸ ਤਰ੍ਹਾਂ ਪਸੰਦ ਕਰਦੇ ਨੇ। ਆਪਣੇ ਆਪਣੇ ਹਿਸਾਬ ਦਾ ਟੇਸਟ ਨਾਲ ਪਾਣੀ ਵੱਧ ਜਾਂ ਘੱਟ ਵੀ ਆਪਾਂ ਪਾ ਸਕਦੇ ਹਾਂ। ਇੱਥੇ ਆਲੂ ਤੇ ਬੜੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ। ਇਸ ਦੇ ਵਿੱਚ ਹੁਣ ਆਪਾਂ ਹਰਾ ਧਨੀਆ ਐਡ ਕਰਾਂਗੇ। ਬਹੁਤ ਹੀ ਸਿੰਪਲ ਤਰੀਕੇ ਨਾਲ ਆਪਾਂ ਆਲੂ ਬੜੀਆਂ ਦੀ ਸਬਜ਼ੀ ਤਿਆਰ ਕੀਤੀ ਹੈ ਜੀ। ਕੋਈ ਵੀ ਐਕਸਟਰਾ ਮਸਾਲਾ ਨਹੀਂ ਐਡ ਕੀਤਾ। ਬਿਲਕੁਲ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਆਪਣੇ ਸਿੰਪਲ ਸਾਦੇ ਤਰੀਕੇ ਨਾਲ ਬਣਦੀ ਆ, ਆਪਾਂ ਉਸ ਤਰ੍ਹਾਂ ਹੀ ਤਿਆਰ ਕੀਤੀ ਆ। ਜੇਕਰ ਤੁਹਾਨੂੰ ਆਪਣੀਆਂ ਕੁਕਿੰਗ ਦੀਆਂ ਵੀਡੀਓ ਪਸੰਦ ਆ ਰਹੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਇੱਕ ਹੋਰ ਵਧੀਆ ਰੈਸਪੀ ਦੇ ਨਾਲ, ਸਿਰਫ ਤੁਹਾਡੇ ਆਪਣੇ YouTube channel Home Bites by Neet ਤੇ।